ਮੈਂ ਕਹਿੰਦਾ ਹੁੰਦਾ ਕਿ ਜਿਹੜੀ ਦੁਨੀਆ ਇੱਕ ਇੱਕ ਕਲਾਸ ਆ ਨਾ, ਜਿਹੜੀ ਦੁਨੀਆ, ਉਹਦੇ ਵਿੱਚ ਜਦ ਤੁਸੀਂ ਪੜ੍ਹਦੇ ਹੋ ਤਾਂ ਉਦੋਂ ਤੁਸੀਂ ਬਹੁਤ ਕੁਝ ਸਿੱਖਦੇ ਹੋ। ਤਾਂ ਉਦੋਂ ਮੈਨੂੰ ਯਾਦ ਆ ਕਿ ਮੈਂ ਇੱਕ ਫਿਲਮ ਕੀਤੀ ਸੀ ਸ਼ੁਰੂ ਸ਼ੁਰੂ ਤੋਂ, ਤਾਂ ਉਹਦਾ ਜਿਹੜੀ ਪੇਮੈਂਟ ਜੀ ਹੈਗੀ ਸੀ ਦੋ ਹਜ਼ਾਰ ਪੱਚੀ ਸੌ, ਤੇ ਉਹ ਪੇਮੈਂਟ ਅਸੀਂ ਡਾਇਰੈਕਟਰ ਨੂੰ, ਮੈਂ ਨਾਂ ਨਹੀਂ ਲਵਾਂਗਾ, ਉਹਨਾਂ ਨੂੰ ਕਿਹਾ ਕਿ ਸਰ ਪੇਮੈਂਟ ਕਰ ਦਿਓ। ਉਹ ਕਹਿੰਦੇ ਵੀ ਸਾਡੇ ਨਾਲ ਤਾਂ ਗੱਲ ਹੀ ਨਹੀਂ ਹੋਈ ਪੇਮੈਂਟ ਦੀ। ਤੇ ਮੈਂ ਫਿਰ ਉਹ ਨੰਬਰ ਜਿਹੜੇ ਜਿਹੜੀ ਲੜਕੀ ਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਸੀ ਪੇਮੈਂਟ ਲਈ, ਮੈਂ ਉਹਨੂੰ ਫੋਨ ਕੀਤਾ। ਉਹ ਕਹਿੰਦੀ ਮੈਂ ਤਾਂ ਵਿਆਹੀ ਗਈ, ਮੈਂ ਤਾਂ ਕੰਮ ਹੀ ਨਹੀਂ ਕਰਦੀ ਉੱਥੇ। ਤਾਂ ਪੈਸੇ ਉਹ ਪੱਚੀ ਸੌ ਦੀ ਇੰਨੀ ਲੋੜ ਸੀ, ਕਿਉਂਕਿ ਮੈਂ ਉਦੋਂ ਮੈਨੂੰ ਯਾਦ ਆ ਕਿ ਸੋਹਾਣਾ ਗੁਰਦੁਆਰਾ ਇੱਕ ਮਹੀਨਾ ਲਗਾਤਾਰ ਮੈਂ ਅਸੀਂ ਸ਼ਾਮ ਦਾ ਲੰਗਰ ਖਾਣ ਜਾਂਦੇ ਹੁੰਦੇ ਸੀ। ਤਾਂ ਮੈਨੂੰ ਲੱਗਦਾ ਕਿ ਉਹ ਵੀ ਮੇਰੇ ਮੈਂ ਉਹਦਾ ਵੀ ਦੇਣਦਾਰ ਹੈਗਾ ਉਸ ਚੀਜ਼ ਦਾ ਵੀ। ਤਾਂ ਉਹਨੂੰ ਫੋਨ ਕਰਿਆ ਕਰੀਏ। ਤਾਂ ਮੈਨੂੰ ਯਾਦ ਆ ਮੇਰਾ ਵੀਹ ਮਾਰਚ ਨੂੰ ਮੇਰਾ ਬਰਥਡੇ ਸੀ ਤੇ ਅਸੀਂ ਬਾਈ ਸੈਕਟਰ ਉਹਦੀ ਕੋਠੀ ਦੇ ਬਾਹਰ ਬੈਠੇ ਸੀ, ਮੈਂ ਤੇ ਮੇਰਾ ਕਲਾਸਮੇਟ ਫਰੈਂਡ ਸੀ ਕਿਰਨ। ਕਿਰਨ ਵੀ ਇੱਕ, ਜਦੋਂ ਮੈਂ ਘਰੇ ਗੱਲ ਕਰਦਾ ਹੁੰਦਾ ਸੀ ਨਾ ਤੇ ਮੈਂ ਕਹਿੰਦਾ, ਮੰਮੀ ਕਹਿੰਦੀ ਕਿਹਦਾ ਫੋਨ ਆਇਆ ਹੁੰਦਾ, ਮੈਂ ਕਹਿੰਦਾ ਕਿਰਨ ਦਾ ਫੋਨ ਆਇਆ ਆਇਆ ਤੇ ਮੰਮੀ ਕਹਿੰਦੇ ਹੁੰਦੇ ਸੀ ਕਿ ਕਿਰਨ ਕੌਣ ਕੁੜੀ ਆ, ਤੇ ਮੈਂ ਕਹਿੰਦਾ ਹੁੰਦਾ ਸੀ ਨਹੀਂ ਨਹੀਂ ਮੁੰਡੇ ਦਾ ਨਾਮ ਆ। ਤੇ ਮੈਂ ਤੇ ਕਿਰਨ ਅਸੀਂ ਦੋਨੋਂ ਬੈਠੇ ਤੇ ਅਸੀਂ ਉਹਨੂੰ ਫੋਨ ਕੀਤਾ, ਉਹ ਕਹਿੰਦੇ ਵੀ ਪ੍ਰੋਡਿਊਸਰ ਤਾਂ ਘਰੇ ਹੈ ਨਹੀਂ ਤੇ ਸ਼ਾਮ ਤੱਕ ਆਉਣਗੇ। ਅਸੀਂ ਸ਼ਾਮ ਤੱਕ ਉੱਥੇ ਬੈਠੇ ਰਹੇ ਤੇ ਸ਼ਾਮ ਨੂੰ ਨਾ ਇੱਕ ਪ੍ਰੋਡਕਸ਼ਨ ਵਾਲਾ ਮੁੰਡਾ ਆਇਆ, ਕਹਿੰਦਾ ਤੁਸੀਂ ਇੱਥੇ ਕਿਵੇਂ ਬੈਠੇ ਹੋ? ਅਸੀਂ ਕਿਹਾ ਯਾਰ ਦੂਸਰਾ ਅਸੀਂ ਪੈਸੇ ਲੈਣੇ ਆ, ਪੱਚੀ ਕੁ ਸੌ ਰੁਪਈਆ ਹੈਗਾ ਤੇ ਪ੍ਰੋਡਿਊਸਰ ਸਾਹਿਬ ਘਰੇ ਹੈ ਨਹੀਂ। ਉਹ ਕਹਿੰਦਾ ਉਹ ਤਾਂ ਘਰੇ ਹੀ ਹੈਗੇ ਆ। ਅਸੀਂ ਉੱਦਾਂ ਹੀ ਅੰਦਰ ਚਲੇ ਗਏ ਤੇ ਉਹਨੇ ਐ ਸਾਨੂੰ ਦੇਖਿਆ, ਉਹ ਕਹਿੰਦਾ ਯਾਰ ਤੁਸੀਂ ਫਿਰ ਆ ਗਏ। ਅਸੀਂ ਕਿਹਾ ਜੀ ਪੈਸੇ ਬੰਦੇ। ਉਹ ਕਹਿੰਦਾ ਯਾਰ ਪੈਸਿਆਂ ਦੀ ਗੱਲ ਕਿਹਦੇ ਨਾਲ ਕੀਤੀ ਆ? ਮੈਂ ਕਿਹਾ ਜੀ ਗੱਲ ਤਾਂ ਇਸ ਪਰਸਨ ਨਾਲ ਕੀਤੀ ਆ, ਇਹ ਹੁਣ ਛੱਡ ਗਿਆ, ਕਿਉਂਕਿ ਉਹਦਾ ਸ਼ੂਟ ਰੁਕਿਆ ਸੀ ਵਿੱਚੋਂ। ਉਹ ਬੰਦੇ ਨੇ ਸਾਨੂੰ ਭਜਾ ਤਾ, ਕਹਿੰਦੇ ਕੋਈ ਪੈਸੇ ਨਹੀਂ, ਤੁਹਾਨੂੰ ਮੌਕਾ ਦੇ ਤਾਂ ਬਹੁਤ ਆ। ਤਾਂ ਬਹੁਤ ਫੀਲ ਜਿਵੇਂ ਐ ਹੁੰਦਾ ਨਹੀਂ ਬੰਦਾ ਟੁੱਟ ਜਾਂਦਾ। ਅਸੀਂ ਦੋਨੋਂ ਜਣੇ, ਮੈਨੂੰ ਯਾਦ ਆ ਬਾਈ ਸੈਕਟਰ ਤੋਂ ਇਕਹੱਤਰ ਸੈਕਟਰ ਮੈਂ ਆਪਦੇ ਕਜ਼ਨ ਹਰਾਂ ਨਾਲ ਰਹਿੰਦਾ ਹੁੰਦਾ ਸੀ, ਅਸੀਂ ਪੈਦਲ ਆਏ ਤੇ ਉਸ ਦਿਨ ਮੇਰਾ ਬਰਥਡੇ ਸੀ ਤੇ ਮੈਨੂੰ ਮੋਮ ਨੇ ਫੋਨ ਕੀਤਾ, ਕਹਿੰਦੇ ਵੀ ਕੇਕ ਕੱਟਿਆ? ਮੈਂ ਕਿਹਾ ਹਾਂ ਕੇਕ ਕੱਟ ਲਿਆ, ਕਿਉਂਕਿ ਉਦੋਂ ਜੇਬ 'ਚ ਪੈਸੇ ਨਹੀਂ ਸੀ। ਤੇ ਦਲੀਆ ਮੈਨੂੰ ਯਾਦ ਆ ਮੈਂ ਦਲੀਆ ਖਾ ਰਿਹਾ ਸੀ ਪਲੇਟ ਦੇ ਵਿੱਚ ਤੇ ਮੈਂ ਉਹਦੇ ਵਿੱਚ ਚਾਕੂ ਐ ਮਾਰਿਆ ਸੀ ਤੇ ਮੈਂ ਕਿਹਾ ਸੀ ਕਿ ਹਾਂ ਕੇਕ ਕੱਟਿਆ। ਤਾਂ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਕਈ ਵਾਰੀ ਆਪਾਂ ਕਹਿ ਦਿੰਦੇ ਆ ਕਿ ਟਫ ਟਾਈਮ ਜਾਂ ਸਟਰਗਲ ਟਾਈਮ, ਤਾਂ ਉਹ ਜਿਹੜੇ ਸ਼ਬਦ ਬਣੇ ਹੋਏ ਆ ਬੁਰਾ ਵਕਤ ਜਾਂ ਆਪਾਂ ਟਫ ਟਾਈਮ, ਐਕਚੁਅਲ ਦੇ ਵਿੱਚ ਉਹ ਤੁਹਾਡਾ ਚੰਗਾ ਵਕਤ ਹੁੰਦਾ, ਕਿਉਂਕਿ ਉਹੀ ਵਕਤ ਹੁੰਦਾ ਜਿਹੜਾ ਤੁਹਾਨੂੰ ਸਿਖਾਉਂਦਾ ਹੈ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਜਾਣਾ ਕਿੱਥੇ ਆ, ਕਰਨਾ ਕੀ ਆ, ਇੱਕ ਮੋਟੀਵੇਸ਼ਨ ਦਿੰਦਾ। ਤਾਂ ਉਹ ਚੀਜ਼ ਮੈਨੂੰ ਅੱਜ ਵੀ ਯਾਦ ਹੈਗੀ ਆ। ਔਰ ਹੁਣ ਦੋ ਕੁ ਮਹੀਨੇ ਪਹਿਲਾਂ ਮੈਨੂੰ ਉਸ ਡਾਇਰੈਕਟਰ ਦਾ ਕਾਲ ਵੀ ਆਈ, ਕਹਿੰਦੇ ਵੀ ਆਪਾਂ ਫਿਲਮ ਕਰਨੀ ਆ, ਤੇ ਮੈਂ ਕਿਹਾ ਹਾਂਜੀ ਭਾਜੀ। ਔਰ ਮੈਨੂੰ ਇਹ ਲੱਗਦਾ ਹੁੰਦਾ, ਮੇਰਾ ਇਹ ਮੰਨਣਾ ਕਿ ਕਦੇ ਵੀ ਕੋਈ ਵੀ ਚੀਜ਼ ਦਾ ਗੁੱਸਾ ਕਦੇ ਵੀ ਅੰਦਰ ਨਹੀਂ ਰੱਖਣਾ ਚਾਹੀਦਾ, ਤੁਸੀਂ ਕਿਸੇ ਚੀਜ਼ ਨੂੰ ਕਿਤੇ ਵੀ ਖਤਮ ਕਰ ਸਕਦੇ ਹੋ। ਉਹ ਟਾਈਮ ਮੈਨੂੰ ਲੱਗਦਾ ਉਦੋਂ ਮੈਨੂੰ ਕੋਈ ਕਿਉਂ ਸੀਰੀਅਸ ਲਏ। ਆਪਾਂ ਕਹਿ ਦਿੰਦੇ ਆ ਨਾ ਵੀ ਉਦੋਂ ਉਹਨਾਂ ਨੇ ਮੇਰੇ ਨਾਲ ਐਂ ਬਿਹੇਵ ਕੀਤਾ, ਕਿਉਂਕਿ ਉਦੋਂ ਅਸੀਂ ਵੀ ਕੁਝ ਨਹੀਂ ਹੁੰਦੇ। ਉਹ ਆਪਾਂ ਉਸ ਚੀਜ਼ ਨੂੰ ਕਿਉਂ, ਉਹ ਆਪਾਂ ਨੂੰ ਕਿਉਂ ਸੀਰੀਅਸ ਲੈਣ। ਅੱਜ ਜੇ ਮੈਂ ਫਿਲਮਾਂ ਕਰਨ ਲੱਗ ਗਿਆ ਤਾਂ ਉਸ ਬੰਦੇ ਨੇ ਮੈਨੂੰ ਫੋਨ ਕੀਤਾ, ਫਿਲਮ ਲਈ ਕਿਹਾ, ਤਾਂ ਮੈਂ ਉਹ ਚੀਜ਼ ਦਾ ਗੁੱਸਾ ਕਿਉਂ ਰੱਖਾਂ? ਮੈਂ ਕਹਾਂ ਕਿ ਹਾਂ ਯਾਰ, ਇਹ ਮੇਰਾ ਕੰਮ ਆ, ਮੇਰਾ ਕਰਮ ਆ। ਜਿਵੇਂ ਮੈਨੂੰ ਯਾਦ ਆ, ਮੈਨੂੰ ਪਾਕਿਸਤਾਨ ਤੋਂ ਇੱਕ ਮੇਰਾ ਜਿਵੇਂ ਫੇਸਬੁੱਕ ਤੇ ਐਡ ਆ ਮੁੰਡਾ, ਉਹਨੇ ਰਿਕੁਐਸਟ ਭੇਜੀ ਤੇ ਮੈਂ ਕਿਤੇ ਰਿਕੁਐਸਟ ਐਕਸੈਪਟ ਨਹੀਂ ਕਰ ਪਾਇਆ, ਫੇਸਬੁੱਕ ਘੱਟ ਚਲਾਉਣਾ, ਤੇ ਉਹਨੇ ਮੈਸੇਂਜਰ ਤੇ ਨਾ ਕਾਫੀ ਗਾਲਾਂ ਲਿਖ ਕੇ ਭੇਜਤੀਆਂ ਮੈਨੂੰ। ਤੇ ਮੈਂ ਜਦੋਂ ਮੈਸੇਂਜਰ ਓਪਨ ਕੀਤਾ ਕਾਫੀ ਟਾਈਮ ਬਾਅਦ, ਤਾਂ ਮੈਂ ਉਹ ਦੇਖਿਆ ਗਾਲਾਂ ਲਿਖਿਆ, ਮੈਂ ਉਹਨੂੰ ਮੈਸੇਜ ਕੀਤਾ ਤੇ ਉਹਨੇ ਮੈਂ ਮੈਸੇਂਜਰ ਤੇ ਮੈਨੂੰ ਉਹਨੂੰ ਮੈਂ ਕਾਲ ਕੀਤੀ, ਮੈਂ ਕਿਹਾ ਵੀਰੇ ਆਲ ਗੁੱਡ ਨਾ, ਸਭ ਕੁਝ ਠੀਕ ਆ ਨਾ, ਵੀ ਇੰਨਾ ਪਰੇਸ਼ਾਨ ਕਿਉਂ ਹੈਗਾ? ਤਾਂ ਉਹ ਬੰਦੇ ਨੇ ਇੰਨੀ ਵਾਰੀ ਮੈਨੂੰ ਸੌਰੀ ਫੀਲ ਕੀਤਾ ਕਿ ਮੈਂ ਤੁਹਾਨੂੰ ਇਦਾਂ ਬੋਲਿਆ ਤੁਸੀਂ, ਕਿਉਂਕਿ ਆਪਾਂ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਗੱਲ ਨੂੰ ਆਪਾਂ ਕਿਤੇ ਵੀ ਖਤਮ ਕਰ ਸਕਦੇ ਹਾਂ, ਆਪਾਂ ਕਿਸੇ ਨਫ਼ਰਤ ਨੂੰ ਜਿੰਨਾ ਮਰਜ਼ੀ ਵਧਾ ਦਈਏ। ਤਾਂ ਉਹ ਮੈਨੂੰ ਬੰਦੇ ਨੇ ਕਿਹਾ ਕਿ ਦੂਸਰਾ ਯਾਰ ਸੌਰੀ ਯਾਰ ਵੀ ਮੈਂ ਤੈਨੂੰ ਗੁੱਸੇ 'ਚ ਆਹ ਚੀਜ਼ ਬੋਲੀ। ਤਾਂ ਉਹੀ ਗੱਲ ਆ, ਮੈਨੂੰ ਲੱਗਦਾ ਕਿ ਉਹ ਨਫ਼ਰਤ ਨੂੰ ਮਨ ਦੇ ਵਿੱਚ ਕਦੇ ਵੀ ਨਹੀਂ ਰੱਖਣਾ ਚਾਹੀਦਾ। ਉਹ ਉਸ ਟਾਈਮ ਦਾ ਇੱਕ ਰਸ ਹੁੰਦਾ ਹੈ, ਉਸ ਟਾਈਮ ਦੀ ਇੱਕ ਮੂਵਮੈਂਟ ਹੁੰਦੀ ਆ, ਉਹ ਨਿਕਲ ਜਾਂਦੀ ਆ। ਤੁਸੀਂ ਪਿਆਰ ਨੂੰ ਕਿਤੋਂ ਵੀ ਸ਼ੁਰੂ ਕਰ ਸਕਦੇ ਹੋ ਤੇ ਨਫ਼ਰਤ ਨੂੰ ਕਿਤੇ ਵੀ ਖਤਮ ਕਰ ਸਕਦੇ ਹੋ।